ਗੁਰੂ ਪਿਆਰ ਵਾਲਿਓ, ਜਿਹੜੀ ਆਪਾਂ ਗੁਰਬਾਣੀ ਵਿਚਾਰ ਕਰ ਰਹੇ ਹਾਂ, ਗੁਰਬਾਣੀ ਦੇ ਅੰਦਰ ਰੱਬ ਦੇ ਪਿਆਰਿਆਂ ਦਾ ਬਹੁਤ ਵੱਡਾ ਜ਼ਿਕਰ ਵਾ। ਭਗਤੀ ਕਰਨ ਵਾਲਿਆਂ ਦਾ, ਸੇਵਾ ਕਰਨ ਵਾਲਿਆਂ ਦਾ, ਰੱਬ ਦੇ ਰਾਹ 'ਤੇ ਤੁਰਨ ਵਾਲਿਆਂ ਦਾ, ਉਹਦੇ ਹੋ ਜਾਣ ਵਾਲਿਆਂ ਦਾ, ਦਿਲੋਂ ਮੁਹੱਬਤ, ਜਿਹੜੇ ਉਸ ਨੂੰ ਮੁਹੱਬਤ ਕਰਦੇ ਨੇ। ਇਸ ਧਰਤੀ ਉੱਤੇ ਉਹੀ ਸੱਚੇ ਬੰਦੇ ਨੇ ਜਿਹੜੇ ਰੱਬ ਨੂੰ ਮੁਹੱਬਤ ਕਰਦੇ ਨੇ। ਬਾਕੀ ਤੇ ਸਭ ਝੂਠ ਹੀ ਝੂਠ ਤੇ ਕਾਲਖ ਹੀ ਕਾਲਖ ਤੇ ਦਾਗ ਹੀ ਦਾਗ। ਸੇਈ ਸੱਚਿਆ। ਤੇ ਉਨ ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਵੱਡਾ ਅਧਿਆਤਮਵਾਦ ਵਾ ਤੇ ਉਹਦੇ 'ਚੋਂ ਕੁਝ ਆਪਾਂ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇਹੋ ਜਿਹੀਆਂ ਵਿਚਾਰਾਂ ਬੜੀ ਸਹਿਜ ਦੇ ਵਿੱਚ ਬੈਠ ਕੇ ਕੀਤੀਆਂ ਜਾਂਦੀਆਂ ਤੇ ਬੜੇ ਸਹਿਜ ਦੇ ਨਾਲ ਇਹਨਾਂ ਨੂੰ ਸੁਣਿਆ ਜਾਂਦਾ ਵਾ। ਇਹ ਗੱਲਾਂ ਨਾ ਤਾਂ ਸਟੇਜਾਂ 'ਤੇ ਹੋ ਸਕਦੀਆਂ ਤੇ ਨਾ ਸਟੇਜਾਂ 'ਤੇ ਸਾਹਮਣੇ ਬੈਠ ਕੇ ਗੱਲਾਂ ਸਹਿਜ ਵਾਲੀਆਂ ਸੁਣੀਆਂ ਜਾਂਦੀਆਂ। ਚਲੋ ਅੱਜ ਸਾਡਾ ਵਿਸ਼ਾ ਵਾ ਵੀ ਕਿੰਨੇ ਲੋਕ ਰੱਬ ਦੇ ਰਾਹ 'ਤੇ ਤੁਰੇ ਹੋਏ ਨੇ। ਗਿਆਨੀ ਗਿਆਨ ਕਮਾਵੇ, ਧਿਆਨੀ ਧਿਆਨ ਲਾਵੇ, ਜੋਗੀ ਰਹਿਤ ਜੁਗਤਾ, ਕਾਪੜੀ ਕੌਤੇ ਜਗੂਤਾ, ਇਕ ਨਿਰਾਹਾਰ ਉਪਰਸੀ, ਇਕ ਲੋਕ ਨਾ ਦੇਵੇ ਦਰਸ਼ਾ। ਬੜੀ ਦੁਨੀਆ ਲੱਗੀ ਹੋਈ ਆ। ਕੋਈ ਗੁਫਾ 'ਚ ਵੜਿਆ, ਕੋਈ ਪਾਣੀ 'ਚ ਬੈਠਾ, ਕੋਈ ਧੂਣੀਆਂ ਤਾਉਣ ਦਿਆ, ਕੋਈ ਪੁੱਠਾ ਲਟਕਿਆ ਤੇ ਕੋਈ ਸੰਗਲ ਬੱਧੇ ਹੋਏ ਨੇ ਤੇ ਬੜੀ ਬੜਾ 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 ਕੁਝ ਹੋ ਰਿਹਾ। ਤੇ ਬਾਬਾ ਗੁਰੂ ਨਾਨਕ ਸਾਹਿਬ ਸਾਰਿਆਂ ਦਾ ਇਸ ਜ਼ਿਕਰ ਇੱਕ ਸ਼ਲੋਕ ਵਿੱਚ ਕਰਦੇ ਆ। ਕਿਸ ਨੇ ਆਖਿਆ, ਬਾਬਾ ਜੀ ਇਹ ਜਿਹੜੀ ਦੁਨੀਆ ਲੱਗੀ ਹੋਈ ਆ, ਬੜੀ ਦੁਨੀਆ ਲੱਗੀ, ਕੋਈ ਘਰ ਬਾਰ ਛੱਡ ਬੈਠਾ ਵਾ ਤੇ ਕੋਈ ਤਪੱਸਿਆ ਕਰਨ ਦਿਆ, ਕੋਈ ਜੰਗਲਾਂ 'ਚ ਬੈਠਾ ਤੇ ਕੋਈ ਕੁਝ ਤੇ ਕੋਈ ਕੁਝ, ਕੋਈ ਭੁੱਖਾ ਤੇ ਕੋਈ ਤਿਹਾਇਆ। ਤੇ ਬਾਬਾ ਜੀ ਇਹ ਸਿੱਧੀ ਕਿਹਨੂੰ ਮਿਲੇਗੀ? ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਪੁੱਛਿਆ। ਤੇ ਗੁਰੂ ਨਾਨਕ ਸਾਹਿਬ ਨੇ ਫੇਰ ਇੱਕ ਸ਼ਲੋਕ ਦੇ ਅੰਦਰ ਨਾ ਸਾਰਿਆਂ ਦਾ ਜ਼ਿਕਰ ਕਰ ਦਿੱਤਾ, ਜਿਹੜੇ ਲੋਕ ਤੁਰੇ ਜਾਣ ਦਏ ਨੇ ਜਾਂ ਲੱਗੇ ਹੋਏ ਨੇ, ਲੱਗਣਾ ਹੀ ਤੁਰਨਾ ਵਾ, ਇਉਂ ਕਹਿ ਲਓ। ਵੈਸੇ ਗੁਰਮਤਿ ਦੇ ਵਿੱਚ ਤੇ ਰੱਬ ਨੂੰ ਸੁਣਨਾ ਹੀ ਤੁਰ ਤੁਰਨਾ ਹੈ।
ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਅ ਪਤਾਲ, ਸੁਣਿਆ ਪੋ ਨ ਸਕੇ ਕਾਲ। ਪਰ ਇਸ ਤੋਂ ਬਿਨਾਂ ਹੋਰ ਵੀ ਦੁਨੀਆ ਬੜੀ ਲੱਗੀ ਹੋਈ ਆ। ਗੁਰਸਿੱਖੀ ਅੰਦਰ ਤੇ ਰੱਬ ਦਾ ਨਾਮ ਸੁਣਨਾ ਹੀ ਹੈ ਨਾ ਤੇ ਜਪਣਾ। ਇਹਨੂੰ ਛੱਡ ਕੇ ਹੋਰ ਬੜੀ ਦੁਨੀਆ ਲੱਗੀ। ਤੇ ਬਾਬਾ ਗੁਰੂ ਨਾਨਕ ਸਾਹਿਬ ਜੀ ਫੇਰ ਬਚਨ ਕਰਦੇ ਆ ਰਾਮਕਲੀ ਦੀ ਵਾਰ ਦੇ ਅੰਦਰ, ਸ਼ਲੋਕ ਮਹੱਲਾ ਪਹਿਲਾ, ਨਾ ਸਤ ਦੁਖੀਆ। ਨਾ ਸਤ ਦਾ ਮਤਲਬ ਹੈ ਸਿੱਧੀ, ਨਾ ਸਤ ਨਹੀਂ ਹੈ ਦੁਖੀਆ। ਦੁਨੀਆ ਭੁੱਖੀ ਤਿਹਾਈ ਰਹਿ ਰਹਿ ਕੇ ਨਾ ਤੇ ਰੱਬ ਦੇ ਅੱਗੇ ਪੁਕਾਰਾਂ ਕਰਨ ਲਈ ਬੜਾ ਕੁਝ ਹੋ ਰਿਹਾ ਦੁਨੀਆ ਤੇ। ਸਾਹਿਬ ਕਹਿੰਦੇ ਜਿਹੜੇ ਲੋਕ ਆਪਣੇ ਆਪ ਨੂੰ ਦੁਖੀ ਕਰ ਰਹੇ ਆ ਨਾ, ਪੱਗੋਂ ਪਤਾਣਾ, ਪੈਰੀਂ ਜੁੱਤੀ ਨਹੀਂ ਪਾਉਂਦੇ, ਅੰਨ ਨਾ ਖਾਇਆ ਸਾਧ ਗਵਾਇਆ, ਰੋਟੀਆਂ ਛੱਡ ਬੈਠੇ ਨੇ, ਜੁੱਤੀਆਂ ਛੱਡ ਬੈਠੇ ਨੇ, ਕੱਪੜੇ ਛੱਡ ਬੈਠੇ ਨੇ, ਘਰ ਬਾਰ ਛੱਡ ਬੈਠੇ ਨੇ, ਬੜਾ ਕੁਝ ਕਰਨ ਦੀ ਦੁਨੀਆ। ਸਾਹਿਬ ਕਹਿੰਦੇ ਪੱਗੋਂ ਪਤਾਣਾ, ਆਪਣਾ ਕੀਆ ਕਮਾਣਾ, ਅੰਨ ਨਾ ਖਾਇਆ ਸਾਧ ਗਵਾਇਆ। ਇਹ ਹੁੰਦਾ ਹੈ ਆਪਣੇ ਆਪ ਨੂੰ ਦੁਖੀ ਕਰਨਾ। ਤੇ ਕਿਸੇ ਨੇ ਆਖਿਆ ਬਾਬਾ ਜੀ ਇੱਦਾਂ ਦੇ ਲੋਕ ਜਿਹੜੇ ਆਪਣੇ ਆਪ ਨੂੰ ਦੁਖੀ ਕਰਦੇ ਆ, ਇਹਨਾਂ ਨੂੰ ਕੋਈ ਸਿੱਧੀ ਪ੍ਰਾਪਤ ਹੁੰਦੀ ਹੈ? ਸਾਹਿਬ ਕਹਿੰਦੇ ਰਿੱਧੀਆਂ ਸਿੱਧੀਆਂ ਤੇ ਪ੍ਰਾਪਤ ਹੋ ਜਾਂਦੀਆਂ, ਇਹਦੀ ਕੋਈ ਵੱਡੀ ਗੱਲ ਨਹੀਂ ਹੈ। ਜੋਗੀਆਂ ਦੇ ਕੋਲ ਰਿੱਧੀਆਂ ਸਿੱਧੀਆਂ ਤਾਂ ਹੋ ਜਾਂਦੀਆਂ ਵਾ, ਕਿਉਂਕਿ ਜੋ ਕੁਝ ਤੁਸੀਂ ਕਰਨਾ ਵਾ ਉਹਦੇ ਇਵਜ ਵਜੋਂ ਤੁਹਾਨੂੰ ਕੁਝ ਨਾ ਕੁਝ ਤਾਂ ਮਿਲਣਾ ਹੀ ਹੈ। ਪਰ ਵੱਡੀ ਸਿੱਧੀ ਪ੍ਰਾਪਤੀ ਆ ਰੱਬ ਦੀ ਪ੍ਰਾਪਤੀ। ਇਹ ਅਠਾਰਾਂ ਸਿੱਧੀਆਂ, ਨੌ ਨਿਧੀਆਂ, ਇਹ ਵੀ ਚੀਜ਼ਾਂ ਨੇ, ਪਰ ਵੱਡੀ ਸਿੱਧੀ ਆ ਰੱਬ ਦੀ ਪ੍ਰਾਪਤੀ। ਤੇ ਮਹਾਰਾਜ ਕਹਿੰਦੇ ਕੋਈ ਆਪਣੇ ਆਪ ਨੂੰ ਦੁਖੀ ਕਰ ਰਿਹਾ ਵਾ ਤੇ ਸਾਹਿਬ ਕਹਿੰਦੇ ਨਾ ਸਤ ਦੁਖੀਆ। ਇੱਦਾਂ ਆਪਣੇ ਆਪ ਨੂੰ ਦੁੱਖ ਦੁਖੀਆ ਕਰਨ ਦੇ ਨਾਲ ਸਿੱਧੀ ਨਹੀਂ ਪ੍ਰਾਪਤ ਹੁੰਦੀ। ਇੱਕ ਬਚਨ ਯਾਦ ਆ ਗਿਆ, ਭੁੱਲ ਨਾ ਜਾਵੇ, ਗੁਰੂ ਰਾਮਦਾਸ ਸੋਢੀ ਪਾਤਸ਼ਾਹ ਦਾ ਸ਼ੈਂਤ। ਮਹਾਰਾਜ ਕਹਿੰਦੇ ਆ ਵੀ ਅਚਰ ਚਰੇ ਸਿੱਧੀ ਮਿਲਦੀ ਕਿੱਦਾਂ?
ਮਹਾਰਾਜ ਕਹਿੰਦੇ ਅਚਰ ਚਰੇ, ਅਚਰ ਜਿਹਨੂੰ ਚਰਿਆ ਨਾ ਜਾਵੇ, ਜਿਹਨੇ ਮੱਝ ਪੱਠੇ ਚਰ ਗਈ ਸਾਡੇ, ਮੱਝ ਨੇ ਬੜੇ ਪੱਠੇ ਚਰੇ, ਬੱਕਰੀ ਬਹੁਤ ਚਰਦੀ ਆ। ਤੇ ਮਹਾਰਾਜ ਕਹਿੰਦੇ ਅਚਰ ਚਰੇ, ਜਿਹੜੀ ਚੀਜ਼ ਚਰੀ ਨਹੀਂ ਜਾ ਸਕਦੀ, ਖਾਧੀ ਨਹੀਂ ਜਾ ਸਕਦੀ, ਉਹਨੂੰ ਕੋਈ ਖਾ ਜਾਵੇ। ਤੇ ਮਨ ਦੇ ਵਿਚਾਰ ਨਹੀਂ ਖਾਧੇ ਜਾ ਸਕਦੇ, ਮਨ ਚੌਵੀ ਘੰਟੇ ਵਿਚਾਰ ਹੀ ਦੇਈ ਜਾਂਦਾ। ਇੱਕ ਨੇਚਰਲੀ ਹੈ, ਜਿੱਦਾਂ ਸਵਾਸ ਆਪਣੇ ਆਪ ਆ ਰਹੇ ਆ ਨਾ, ਆਪਾਂ ਕੁਛ ਨਹੀਂ ਕਰ ਰਹੇ, ਇਸੇ ਤਰ੍ਹਾਂ ਮਨ ਦੇ ਵਿੱਚੋਂ ਵਿਚਾਰ ਆਪਾਂ ਲਿਆ ਨਹੀਂ ਰਹੇ, ਆਪੇ ਆ ਰਹੇ ਆ। ਤੇ ਮਹਾਰਾਜ ਕਹਿੰਦੇ ਮਨ ਦੀਆਂ ਜਿਹੜੀਆਂ ਵਾਸ਼ਨਾਵਾਂ ਨੇ, ਫੁਰਨੇ ਨੇ, ਉਹਨਾਂ ਨੂੰ ਕੋਈ ਚਰ ਜਾਵੇ, ਖਾ ਜਾਵੇ। ਅਚਰ ਚਰੇ ਤਾਂ ਸਿੱਧ ਹੋਈ, ਉਹ ਬੰਦਾ ਸਿੱਧ ਹੋ ਜਾਂਦਾ, ਉਹਨੂੰ ਸਿੱਧੀ ਪ੍ਰਾਪਤ ਹੁੰਦੀ ਜਿਹੜਾ ਮਨ ਦੀਆਂ ਵਾਸ਼ਨਾਵਾਂ ਨੂੰ ਖਾ ਜਾਵੇ, ਫੁਰਨਿਆਂ ਨੂੰ ਖਾਵੇ। ਅਚਰ ਚਰੇ, ਖਾਧੇ ਤਾਂ ਨਹੀਂ ਜਾਂਦੇ ਪਰ ਖਾ ਜਾਵੇ ਕੋਈ। ਤੇ ਸਾਹਿਬ ਕਹਿੰਦੇ ਫਿਰ ਉਹਨੂੰ ਉਹਨੂੰ ਸਿੱਧੀ ਅਚਰ ਚਰੇ ਤਾਂ ਸਿੱਧ ਹੋਏ, ਸਿੱਧੀ ਤੇ ਬੁੱਧ ਪਾਈ। ਫਿਰ ਬੁੱਧੀ ਪ੍ਰਾਪਤ ਹੁੰਦੀ ਆ, ਜਿਹੜੀ ਉਹ ਵਿਵੇਕ ਬੁੱਧੀ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਲੋਕੋ, ਐ ਸਾਧਕੋ, ਨਾ ਸਤ ਦੁਖੀਆ, ਕੋਈ ਬਹੁਤ ਦੁੱਖ ਦੇਵੇ ਆਪਣੇ ਆਪ ਨੂੰ ਤੇ ਇੱਦਾਂ ਵੀ ਕੋਈ ਸਿੱਧੀ ਪ੍ਰਾਪਤ ਨਹੀਂ ਹੁੰਦੀ, ਇਸ ਤਰ੍ਹਾਂ ਵੀ ਸੱਚ ਦੀ ਪ੍ਰਾਪਤੀ ਨਹੀਂ ਹੁੰਦੀ। ਫਿਰ ਦੁਨੀਆ ਕਿਉਂ ਲੱਗੀ ਹੋਈ ਆ, ਇਹ ਵੀ ਸਵਾਲ ਵਾ ਨਾ। ਉਹ ਫਿਰ ਜਿੱਦਾਂ ਕਿਸੇ ਨੇ ਸਮਝਿਆ ਜਾਂ ਕਿਸੇ ਨੇ ਸਮਝਾਇਆ, ਉੱਦਾਂ ਹੀ ਦੁਨੀਆ ਲੱਗ ਜਾਂਦੀ ਹੈ। ਕਰੇ ਹੁਣ ਬੰਦਾ ਇੱਥੇ ਕੀ, ਹੁਣ ਜਾਂ ਤੇ ਰੱਬ ਸਮਝਾਵੇ ਤੇ ਫੇਰ ਗੱਲ ਬਣਦੀ ਆ, ਤੇ ਜਾਂ ਫਿਰ ਕੋਈ ਸੱਚਾ ਗੁਰੂ ਸਮਝਾਵੇ। ਇਹ ਕੱਚੇ ਪਿੱਲੇ ਲੱਗੇ ਹੋਏ ਆ ਤੇ ਕੱਚਿਆਂ ਪਿੱਲਿਆਂ ਦੇ ਮਗਰ ਦੁਨੀਆ ਲੱਗ ਜਾਂਦੀ ਆ। ਤੇ ਅਗਲਾ ਬਚਨ ਵਾ ਮਹਾਰਾਜ ਕਹਿੰਦੇ ਨਾ ਸਤ ਸੁਖੀਆ। ਤੇ ਕੁਝ ਲੋਕ ਨੇ ਜਿਹੜੇ ਕਹਿੰਦੇ ਕੱਖ ਨਹੀਂ ਕਰਨਾ ਧਰਮ ਦੇ ਅੰਦਰ, ਮੌਜਾਂ ਕਰੋ। ਕੋਈ ਪਾਠ ਪੂਜਾ ਕਹਿੰਦੇ ਤੁਸੀਂ ਸਿਆਪਾ ਗਲ ਪਾ ਲਿਆ ਪਾਠ ਪੂਜਾ ਦਾ ਤੇ ਅਸੀਂ ਲਓ ਤੇ ਮੌਜਾਂ ਹੀ ਕਰੋ ਇੱਥੇ ਆਣ ਕੇ ਸਾਡੇ ਨਾ ਸ਼ਾਂਤ ਵੇਲੇ ਆਣ ਕੇ ਨਾ ਤੁਸੀਂ ਮੌਜਾਂ ਕਰੋ, ਸ਼ਾਂਤੀ ਲਓ ਇੱਥੋਂ ਆਣ ਕੇ, ਨਾਂ ਰੱਖਤਾ ਸ਼ਾਂਤ ਵੇਲਾ।
ਤੇ ਰੋਜ਼ ਕਿਸੇ ਨਾ ਕਿਸੇ ਦੀ ਨਿੰਦਾ ਕਰਕੇ ਨਾ ਤੇ ਆਡੀਓ ਬਣਾ ਕੇ ਪਾਉਂਦੇ ਨੇ ਤੇ ਨਾਂ ਰੱਖਿਆ ਸ਼ਾਂਤ ਵੇਲਾ। ਜੇ ਕਿਸੇ ਗੁਰਮੁਖ ਨੇ ਪੋਸਟ ਪਾਤੀ ਵੀ ਇੱਥੇ ਅਸੀਂ ਗੁਰਮਤਿ ਕੈਂਪ ਲਾਉਣ ਲੱਗੇ ਹਾਂ, ਤੇ ਉਹ ਬਾਬਾ ਜੀ ਨੇ ਉੱਤੇ ਵੀ ਆਡੀਓ ਬਣਾ ਕੇ ਪਾਤੀ, ਲਓ ਗੁਰਮਤਿ ਦਾ ਵੀ ਕੋਈ ਕੈਂਪ ਹੁੰਦਾ ਹੈ? ਲੈ ਦੱਸੋ। ਨਹੀਂ ਤੇ ਗੁਰਮਤਿ ਦਾ ਕੈਂਪ ਕੋਈ ਨਹੀਂ, ਤੇ ਗੋਆ ਜਾ ਕੇ ਛੇ ਮਹੀਨੇ ਬਤੀਤ ਕਰਨੇ, ਇਹ ਕਿਹੜਾ ਕੈਂਪ ਵਾ ਭਾਈ? ਹਾਂਜੀ, ਗੋਆ ਜਾਣਾ ਕੈਂਪ ਵਾ, ਤੇ ਇੱਥੇ ਕੋਈ ਕੈਂਪ ਲਾ ਕੇ ਕਿਸੇ ਨੂੰ ਕੋਈ ਚੱਜ ਦੀਆਂ ਗੱਲਾਂ ਸਮਝਾ ਦੇ, ਕੋਈ ਸਿਮਰਨ ਕਰਾ ਦੇ, ਰੱਬ ਦੇ ਰਾਹ 'ਤੇ ਤੋਰ ਦੇ, ਤਾਂ ਉਹ ਕਹਿੰਦਾ ਇਹ ਇਹ ਹੈ ਕਿਉਂ ਕਰਦੇ ਲੋਕ ਹੈ, ਇਹ ਕਿਉਂ, ਇਹਦੀ ਕੀ ਲੋੜ ਹੈ? ਕਹਿੰਦੇ ਮੌਜਾਂ ਕਰੋ, ਕੈਂਪ ਕਿਉਂ ਲਾਉਣਾ ਹੈ? ਤੇ ਕੁਝ ਭੁੱਲੜ ਬੰਦੇ ਤੇ ਕੁਝ ਅਗਿਆਨਣਾਂ ਇਕੱਠੀਆਂ ਹੋਈਆਂ ਤੇ ਉੱਥੇ ਬਹਿ ਗਈਆਂ ਤੇ ਕਹਿੰਦੇ ਆਹ ਤਾਂ ਵਾਕਿਆ ਹੀ ਵਾਕਿਆ ਹੀ ਮੌਜ ਵਾ, ਇੱਥੇ ਤੇ ਬੜੀ ਸ਼ਾਂਤੀ ਹੈ, ਨਾ ਪਾਠ ਨਾ ਪੂਜਾ ਨਾ ਮੰਦਰ ਨਾ ਮਸੀਤ ਨਾ ਕੱਖ ਵੀ ਨਹੀਂ, ਨਾ ਗਿਆਨ ਨਾ ਧਿਆਨ, ਕੱਖ ਵੀ ਨਹੀਂ। ਤੇ ਪੱਕੀਆਂ ਪਕਾਈਆਂ ਤੇ ਬਾ ਬਾਬਾ ਟੱਲ ਜੀ ਤੇ ਪੱਕੀਆਂ ਪਕਾਈਆਂ ਘੱਲ ਜੀ, ਲਾਗਲੇ ਪਿੰਡਾਂ ਤੋਂ ਰੋਟੀ ਪੱਕ ਕੇ ਆ ਜਾਂਦੀ ਆ, ਤੇ ਜਿਹੜੀਆਂ ਉੱਥੇ ਬੈਠੀਆਂ ਉਹ ਛਕ ਛਕਾ ਕੇ ਤੇ ਐਂ ਮਜ਼ੇ ਨਾਲ ਰੁੱਖਾਂ ਥੱਲੇ ਆਨੰਦ ਹੀ ਆਨੰਦ। ਮਹਾਰਾਜ ਕਹਿੰਦੇ ਇੱਦਾਂ ਕਰਨਾ ਕੋਈ ਸਿੱਧੀ ਥੋੜ੍ਹਾ ਮਿਲਣੀ, ਤੁਸੀਂ ਸੁੱਖ ਦੀ ਜ਼ਿੰਦਗੀ ਬਤੀਤ ਕਰਨ ਲੱਗ ਪਏ ਹੋ। ਨਾ ਸਤ ਸੁਖੀਆ, ਇੱਦਾਂ ਕੀ ਹੋਊਗਾ? ਇੱਦਾਂ ਕਰਨਾ ਤਾਂ ਕੱਖ ਵੀ ਨਹੀਂ ਹੋਣਾ। ਤੇ ਨਾ ਸਤ ਪਾਣੀ ਜੰਤ ਫਿਰੇ। ਅਗਲੀ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ, ਸਾਹਿਬ ਕਹਿੰਦੇ ਬੜੇ ਲੋਕ ਨੇ ਜਿਹੜੇ ਜਲਾਂ 'ਚ ਬੈਠ ਕੇ ਨਾ ਪਾਣੀ 'ਚ ਬਹਿ ਕੇ ਤਪੱਸਿਆ ਕਰਦੇ ਆ। ਵੈਸੇ ਜੇ ਕੋਈ ਸੱਚੇ ਦਿਲੋਂ ਨਾ ਪਾਣੀ 'ਚ ਬਹਿ ਕੇ ਰੱਬ ਦੀ ਬੰਦਗੀ ਕਰੇ ਤੇ ਬੜੀ ਇਕਾਗਰਤਾ ਬੱਝਦੀ ਹੈ ਪਾਣੀ ਵਿੱਚ ਤਪੱਸਿਆ ਕਰਨਾ। ਇਹ ਸਾਧੂਆਂ ਦੇ ਤਜਰਬੇ ਨੇ। ਪਾਣੀ ਤੇ ਅਗਨੀ, ਆਪਣੇ ਆਲੇ ਦੁਆਲੇ ਅੱਗ ਬਾਲ ਕੇ ਤੇ ਫਿਰ ਧਿਆਨ ਸਾਧਨਾ ਕਰੋ ਤੇ ਸਿੱਧੀ ਧਿਆਨ ਬੜਾ ਇਕਾਗਰ ਹੁੰਦਾ ਹੈ। ਤੇ ਜਾਂ ਫਿਰ ਪਾਣੀ ਵਿੱਚ ਬੈਠ ਕੇ ਤਪੱਸਿਆ ਕਰੋ, ਉਹਦੇ ਨਾਲ ਵੀ ਫਿਰ ਧਿਆਨ ਦੀ ਬੜੀ ਇਕਾਗਰਤਾ ਬੱਝਦੀ ਹੈ। ਇਹ ਤਜਰਬਾ ਕਰਕੇ ਵੇਖ ਲੈਣਾ, ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਨਾ ਇਸ 'ਤੇ, ਇਹ ਕਰ ਲੈਣਾ। ਕਿਉਂਕਿ ਅੱਜ ਕੱਲ੍ਹ ਲੋਕ ਇਹ ਕੰਮ ਕਰਦੇ ਨਹੀਂ ਤੇ ਕਿੰਤੂ ਪਰੰਤੂ ਬਹੁਤ ਕਰਦੇ ਆ।
ਪਰ ਜਿਨ੍ਹਾਂ ਨੇ ਕੀਤੇ ਨੇ ਉਹਨਾਂ ਨੂੰ ਇਹਨਾਂ ਦੇ 'ਚ ਕੁਝ ਨਾ ਕੁਝ ਹਾਸਲ ਜ਼ਰੂਰ ਹੋਇਆ ਪੁਰਾਣੇ ਸਮੇਂ 'ਚ। ਹੁਣ ਤੇ ਕਰਦੇ ਨਹੀਂ ਲੋਕ ਤਾਂ ਆਪਾਂ। ਪਾਣੀ 'ਚ ਬਹਿਣਾ ਅਤੇ ਅਗਨੀ ਲਾਗੇ ਬਹਿਣਾ ਇੱਕ ਚੀਜ਼ ਦਾ ਫਾਇਦਾ ਹੁੰਦਾ ਵਾ ਵੀ ਨੀਂਦ ਨਹੀਂ ਆਉਂਦੀ। ਪਾਣੀ 'ਚ ਬਹਿ ਕੇ ਨਾ, ਠੰਡਾ ਪਾਣੀ ਹੋਵੇ, ਜਿੱਦਾਂ ਮੋਟਰ ਚੱਲਦੀ ਵਿੱਚ ਬੱਚਾ ਹੋਵੇ ਜਾਂ ਕੋਈ ਸਰੋਵਰ ਹੋਵੇ ਜਿੱਥੇ ਕੋਈ ਰਾਮ ਰੌਲਾ ਨਾ ਕੋਈ ਹੋਵੇ, ਉੱਥੇ ਪਾਣੀ 'ਚ ਬਹਿ ਕੇ ਧਿਆਨ ਕਰੋ, ਜਪ ਕਰੋ ਅਤੇ ਨੀਂਦ ਨਹੀਂ ਆਏਗੀ। ਭਾਵੇਂ ਸਾਰੀ ਦਿਹਾੜੀ ਲੱਗੇ ਰਹੋ, ਭਾਵੇਂ ਸਾਰੀ ਰਾਤ ਲੱਗੇ ਰਹੋ ਪਾਣੀ 'ਚ ਬਹਿ ਕੇ, ਨੀਂਦ ਨਹੀਂ ਆਊਗੀ ਨਾ। ਅਤੇ ਅਗਨੀ ਜਿਹੜੀ ਆ ਉਹ ਤਾਂਹ ਨੂੰ ਉੱਡਦੀ ਸੂਰਜ ਵੱਲ ਜਾਂਦੀ, ਜਿੱਥੇ ਵੀ ਕਿੱਥੇ ਮਰਜ਼ੀ ਬਾਲ ਲਓ। ਇਸ ਤਰ੍ਹਾਂ ਹੀ ਅੱਗ ਬਾਲ ਕੇ ਉਹਦੇ ਸਾਹਮਣੇ ਧਿਆਨ ਕਰੋਗੇ ਨਾ ਤੇ ਤੁਹਾਡੀ ਸੁਰਤ ਆਪਣੇ ਆਪ ਹੀ ਮੱਥੇ ਤੋਂ ਤਾਂਹ ਨੂੰ ਚੜ੍ਹੇਗੀ। ਇਹ ਜਿਹਨਾਂ ਤਜਰਬੇ ਕੀਤੇ ਉਹਨਾਂ ਦੀਆਂ ਗੱਲਾਂ ਵਾ। ਉਹ ਇਹ ਤਾਂ ਇਹ ਕਹਿਣਗੇ ਲੈ ਜੀ ਇਹ ਤਾਂ ਸਿੱਖੀ ਵਿੱਚ ਇਹ ਕਿੱਥੋਂ ਬ੍ਰਾਹਮਣਵਾਦ ਆ ਗਿਆ, ਕਰਮ ਕਾਂਡ ਆ ਗਿਆ। ਮਹਾਰਾਜ ਕਹਿੰਦੇ ਠੀਕ ਆ, ਇੱਦਾਂ ਕਰਕੇ ਵੇਖ ਲਓ, ਪਰ ਸਿੱਧੀ ਨਹੀਂ ਪ੍ਰਾਪਤ ਹੋਣੀ। ਨਾ ਸਤ ਪਾਣੀ ਜੰਤ ਫਿਰੇ। ਪਾਣੀ 'ਚ ਬਹਿ ਬਹਿ ਕੇ ਵੀ ਤੁਸੀਂ ਵੇਖ ਲੈਣਾ ਕੁਛ ਨਹੀਂ ਹੋਣਾ, ਪਰ ਕੁਝ ਨਾ ਕੁਝ ਤਾਂ ਹੋ ਜਾਂਦਾ ਹੈ, ਇਉਂ ਨਹੀਂ ਹੈ, ਇਹ ਨਹੀਂ ਗੱਲ। ਕਿਉਂਕਿ ਬਾਣੀ ਜਿਹੜੀ ਹੈ ਨਾ ਦੋ ਦੋ ਪੱਖ 'ਚ ਲਿਖੀ ਗਈ ਆ। ਜਿੱਥੇ ਇੱਥੇ ਹੁਣ ਖੰਡਨ ਕਰ ਰਹੇ ਆ ਨਾ, ਅੱਗੇ ਜਾ ਕੇ ਲਿਖਣਾ ਵੀ ਦੇਵਤਿਆਂ ਦਰਸ਼ਨ ਕੇ ਤਾਈਂ ਦੂਖ ਭੂਖ, ਉੱਥੇ ਹੁਣ ਦੁੱਖ ਭੁੱਖ ਦੀ ਵਡਿਆਈ ਕਰ ਦਿੱਤੀ ਆ। ਇੱਥੇ ਉਹਨਾਂ ਲੋਕਾਂ ਦੀ ਗੱਲ ਵਾ ਜਿਹੜੇ ਉਹ ਕੋਈ ਪਖੰਡ ਕਰਦੇ ਨੇ, ਇਹਨਾਂ ਇਹ ਕਰਮ ਕਰਕੇ ਨਾ ਥੋੜ੍ਹਾ ਬਹੁਤਾ ਫਿਰ ਪਖੰਡ ਕਰਦੇ। ਮਹਾਰਾਜ ਕਹਿੰਦੇ ਜਿੱਥੇ ਇੱਥੇ ਖੰਡਨ ਕੀਤਾ ਗਿਆ ਸਰੀਰ ਦੇ ਦੁੱਖ ਸਹਾਰਨਾ, ਤੇ ਅੱਗੇ ਜਾ ਕੇ ਲਿਖਿਆ ਵੀ ਦੇਵਤੇ ਤਾਂ ਸਹਾਰਦੇ ਆ। ਦੇਵਤਿਆਂ ਦਰਸ਼ਨ ਕੇ ਤਾਈਂ ਦੂਖ ਭੂਖ ਤੀਰਥ ਕੀਏ। ਬੜੇ ਦੁੱਖ ਭੁੱਖ ਸਹਾਰੇ ਉਹਨਾਂ ਲੋਕਾਂ ਨੇ ਜਿਨ੍ਹਾਂ ਬੰਦਗੀਆਂ ਕੀਤੀਆਂ। ਗੁਰੂ ਨਾਨਕ ਸਾਹਿਬ ਨੇ ਖੁਦ ਵੀ ਇਹ ਕੰਮ ਕੀਤਾ ਹੋਇਆ। ਭਾਈ ਗੁਰਦਾਸ ਜੀ ਲਿਖਦੇ ਨੇ ਕਿ ਰੇਤ ਅੱਕ ਅੱਕ ਖਾਧਾ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ 'ਚ। ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਰੋੜਾਂ ਉੱਤੇ ਮਹਾਰਾਜ ਤਪੱਸਿਆ ਕਰਦੇ ਰਹੇ। ਇਹ ਕਰਨੇ ਪੈਂਦੇ ਨੇ, ਇਹ ਕਰਦੇ ਰਹੇ ਨੇ ਲੋਕ। ਹੁਣ ਨਹੀਂ ਕੋਈ ਕਰਦਾ ਉਹ ਵੱਖਰੀ ਗੱਲ, ਕਹਿੰਦੇ ਮੌਜਾਂ ਕਰੋ ਤੇ ਕਰ ਲਓ ਮੌਜਾਂ, ਫਿਰ ਕੀ ਹੋਣਾ ਹੈ।
ਕੁਛ ਨਹੀਂ ਕਰਨਾ ਤਾਂ ਫਿਰ ਨਾ ਕਰੋ ਭਾਈ, ਮੌਜਾਂ ਕਰੋ ਫਿਰ। ਹਾਂਜੀ, ਮਹਾਰਾਜ ਕਹਿੰਦੇ ਆ, ਦੂਖ ਭੂਖ ਤੀਰਥ ਕੀਏ ਜੋਗੀ ਜਤੀ, ਜੁਗਤ ਮੈਂ ਰਹਤੇ ਘਰ ਘਰ ਭਗਵੇਂ ਭੇਸ ਪੈ ਤਉ ਕਾਰਨ ਸਾਹਿਬਾ। ਉਹਦੀ ਖਾਤਰ ਬੜਾ ਕੁਝ ਕੀਤਾ ਉਹਦਿਆਂ ਨੇ, ਇਉਂ ਕਹਿ ਲਓ। ਤੇ ਜਿੰਨਾ ਜਿੰਨਾ ਕੁਝ ਕੀਤਾ ਉਹਦੀ ਖਾਤਰ ਕੁਝ ਨਾ ਕੁਝ ਉਹਨਾਂ ਨੇ ਖੱਟਿਆ ਹੀ ਹੈ ਜ਼ਿੰਦਗੀ 'ਚ, ਐਸੀ ਕੋਈ ਬਾਤ ਨਹੀਂ ਹੈ, ਇਉਂ ਕਹਿ ਲਓ। ਤੇ ਅਗਲਾ ਬਚਨ ਮਹਾਰਾਜ ਕਹਿੰਦੇ ਆ ਵੀ ਨਾ ਸਤ ਮੂੰਡ। ਮੂੰਡ ਕਹਿੰਦੇ ਨੇ ਮੂੰਹ ਨੂੰ, ਸਿਰ ਨੂੰ। ਮਹਾਰਾਜ ਕਹਿੰਦੇ ਨਾ ਸਤ ਮੂੰਡ ਮੁੰਡਾਈ ਕੇਸੀ। ਜੈਨੀ ਲੋਕ ਕੀ ਕਰਦੇ ਆ ਵੀ ਕੱਲਾ ਕੱਲਾ ਵਾਲ ਆਪਣਾ ਸਿਰ ਦਾ ਪੁੱਟ ਲੈਂਦੇ ਆ, ਤੇ ਕੋਈ ਸਾਲ ਕੁ ਪਿੱਛੋਂ ਫੇਰ ਸਾਰੇ ਹੀ ਆ ਜਾਂਦੇ ਆ, ਤੇ ਉਹਨਾਂ ਨੂੰ ਫੇਰ ਪੁੱਟਣੇ ਪੈਂਦੇ ਆ, ਮੂੰਹ ਦੇ ਵਾਲ, ਸਿਰ ਦੇ ਵਾਲ। ਤੇ ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਲੋਕੋ ਕਿਉਂ ਸਿਆਪੇ ਕਰਨ ਡਏ ਤੁਸੀਂ? ਆਂਦੇ ਸਾਇੰਸ ਨੇ ਵੀ ਇਹ ਤਜਰਬਾ ਕਰਕੇ ਵੇਖਿਆ ਵੀ ਚੂਹਿਆਂ ਦੀਆਂ ਪੂਛਾਂ ਵੱਢ ਦਿੱਤੀਆਂ ਤੇ ਸ਼ਾਇਦ ਗਾਂਹ ਆਉਣ ਵਾਲੀਆਂ ਨਸਲਾਂ ਪੂਛਾਂ ਤੋਂ ਬਿਨਾਂ ਜੰਮਣਗੀਆਂ, ਪਰ ਰੱਬ ਦੇ ਅਸੂਲਾਂ ਨੂੰ ਕੋਈ ਭੰਗ ਨਹੀਂ ਕਰ ਸਕਿਆ, ਫਿਰ ਗਾਂਹ ਨਸਲਾਂ ਪੂਛਾਂ ਵਾਲੀਆਂ ਹੀ ਜੰਮਦੀਆਂ। ਲੋਕਾਂ ਨੇ ਸਿਰ ਦੇ ਵਾਲਾਂ ਨੂੰ ਪੁੱਟ-ਪੁੱਟ ਕੇ ਵੇਖ ਲਿਆ, ਜੜ੍ਹਾਂ ਵੀ ਪੁੱਟ ਦਿੱਤੀਆਂ, ਪਰ ਫੇਰ ਥੱਲਿਓਂ ਆ ਗਏ। ਗੁਰੂ ਨਾਨਕ ਸਾਹਿਬ ਕਹਿੰਦੇ ਲੋਕੋ ਕਿਉਂ ਸਿਆਪੇ ਕਰਨ ਡਏ ਤੁਸੀਂ, ਪੁੱਟਦੇ ਕਿਉਂ? ਫੜੋ ਕੈਂਚੀ ਤੇ ਵੱਢ ਕੇ ਸਿਆਪਾ ਮੁਕਾ ਦਿਓ ਜੇ ਤੁਹਾਨੂੰ ਰੱਬ ਦੀ ਦਾਤ ਨਹੀਂ ਚੰਗੀ ਲੱਗਦੀ ਤਾਂ। ਜਿੱਦਾਂ ਕਾਜੀ ਨੇ ਆਖਿਆ, ਬਾਬਾ ਜੀ ਤੁਸੀਂ ਦਾੜਾ ਬੜਾ ਲੰਮਾ ਰੱਖਿਆ ਜੇ। ਰੁਕਨਦੀਨ ਨੇ ਆਖਿਆ, ਉਹਨੇ ਆਖਿਆ ਕਾਜੀ ਸਾਹਿਬ ਰੱਖਿਆ ਨਹੀਂ ਹੈ ਦਾੜਾ, ਇਹ ਅੱਲਾ ਨੇ ਬਖਸ਼ਿਆ ਵਾ, ਰੱਖਿਆ ਜਾਂਦਾ। ਤੂੰ ਸਿਰ 'ਤੇ ਪੱਗ ਰੱਖੀ ਆ, ਹੱਥ ਵਿੱਚ ਮਾਲਾ ਰੱਖੀ ਆ, ਮੋਢੇ 'ਤੇ ਮਸੱਲਾ ਰੱਖਿਆ ਵਾ, ਇਹ ਇਹ ਦਾੜਾ ਰੱਖਿਆ ਨਹੀਂ ਹੈ, ਇਹ ਅੱਲਾ ਨੇ ਬਖਸ਼ਿਆ ਹੋਇਆ ਵਾ। ਸਾਹਿਬ ਕਹਿੰਦੇ ਹੱਥੀਂ ਸਿਰ ਖੁਹਾਏ, ਐ ਜੈਨੀਓ ਤੁਸੀਂ ਕੱਲਾ ਕੱਲਾ ਵਾਲ ਹੱਥਾਂ ਨਾਲ ਪੁੱਟਦੇ ਹੋ, ਹੱਥੀਂ ਸਿਰ ਖੁਹਾਏ ਨਾ ਭੱਦ ਕਰਾਇਆ। ਤੇ ਫਿਰ ਜੇ ਤੁਹਾਨੂੰ ਨਹੀਂ ਚੰਗੇ ਲੱਗਦੇ, ਇੰਨੇ ਦੁੱਖ ਭੋਗਦੇ ਹੋ, ਕੱਲਾ ਕੱਲਾ ਵਾਲ ਪੁੱਟਣਾ ਸਿਰ ਦਾ ਕੋਈ ਸੌਖਾ ਕੰਮ ਥੋੜ੍ਹਾ ਹੈ। ਕਈ ਦਿਨ ਵਿਚਾਰੇ ਪੁੱਟਦੇ ਰਹਿੰਦੇ ਤੇ ਮੁੜ ਕੇ ਪਤਾ ਕੀ ਸਟੇਜ 'ਤੇ ਬੋਲਣ ਦਿਆ ਸੀ ਇੱਕ ਉਹਨਾਂ ਦਾ ਬੰਦਾ, ਕਹਿੰਦੇ ਸਾਡੇ ਵਰਗਾ ਕੋਈ ਹੈ ਧਰਤੀ 'ਤੇ ਸੂਰਮਾ ਜਿਹੜਾ ਕੱਲਾ ਕੱਲਾ ਆਪਣਾ ਵਾਲ ਪੁੱਟੇ? ਤੇ ਵੇਖੋ ਅਸੀਂ ਕੱਲਾ ਕੱਲਾ ਵਾਲ ਸਿਰ ਦਾ ਪੁੱਟਦੇ ਹਾਂ ਤੇ ਅਸੀਂ ਬਹੁਤ ਵੱਡੇ ਸੂਰਮੇ ਹਾਂ।
ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਪੁੱਟ ਲਓ, ਸਾਰੀ ਜ਼ਿੰਦਗੀ ਪੁੱਟਦੇ ਰਹੋ, ਕੱਖ ਵੀ ਨਹੀਂ ਹੋਣਾ ਇੱਦਾਂ। ਇਹ ਤੇ ਰੱਬ ਨੇ ਬਖਸ਼ਿਆ ਸੀ ਤੇ ਤੁਸੀਂ ਤੇ ਕੁਰਾਹੇ ਪੈ ਗਏ ਜੈਨੀਓ। ਇੱਕ ਜੈਨੀ ਉੱਜੜ ਪਾਏ, ਬਾਬੇ ਨੇ ਆਖਿਆ ਤੁਸੀਂ ਤੇ ਉੱਜੜ ਗਏ ਲੋਕੋ। ਇੱਕ ਜੈਨੀ ਉੱਜੜ ਪਾਏ ਧੁਰੋਂ ਖੁਆਇਆ, ਤੁਹਾਨੂੰ ਤੇ ਰੱਬ ਨੇ ਕੋਈ ਮਾਰ ਮਾਰ ਦਿੱਤੀ ਆ, ਤੇ ਇਹਨੂੰ ਕੋਈ ਰੱਬ ਦੀ ਦਾਤ ਨਾ ਸਮਝ ਲੈਣਾ। ਜੇ ਤੁਸੀਂ ਪੈਰੀਂ ਜੁੱਤੀ ਨਹੀਂ ਪਾਉਂਦੇ, ਜੇ ਤੁਸੀਂ ਸਿਰ ਹੱਥੀਂ ਪੁੱਟਦੇ ਵਾਲ, ਤੇ ਕੋਈ ਕੋਈ ਬਖਸ਼ਿਸ਼ ਨਹੀਂ ਰੱਬ ਦੀ, ਤੁਹਾਨੂੰ ਰੱਬ ਵੱਲੋਂ ਕੋਈ ਕਰੋਪੀ ਹੋ ਗਈ ਆ। ਸਾਹਿਬ ਕਹਿੰਦੇ ਨਾ ਸੱਤ ਮੂੰਡ ਮਡਾਈ ਕੇਸੀ। ਇਹ ਕੇਸ ਪੁੱਟਣ ਦੇ ਨਾਲ, ਮੂੰਹ ਸਿਰ ਮੁੰਨਣ ਦੇ ਨਾਲ, ਜੈਨੀ ਬਣਨ ਦੇ ਨਾਲ ਇੱਦਾਂ ਕੀ ਹੋਣਾ? ਕੱਖ ਵੀ ਨਹੀਂ ਹੋਣਾ। ਇਹ ਤੇ ਸਰੀਰ ਕਿਰਿਆ ਵਾ। ਇਸੇ ਨੂੰ ਬਾਬਾ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ ਕਿ ਕਰਮ ਧਰਮ ਪਖੰਡ ਜੋ ਦੀਸੇ, ਇਹ ਲੋਕ ਵਿਖਾਵਾ ਵਾ, ਇਹ ਪਖੰਡ ਵਾ, ਧੂਣੀਆਂ ਧੌਣੀਆਂ, ਜਲ ਧਾਰੇ ਕਰਨੇ, ਇਹ ਕੇਸ ਪੁੱਟਣੇ, ਇਹ ਲੋਕ ਵਿਖਾਵਾ ਤੇ ਪਖੰਡ ਵਾ, ਤੇ ਰੱਬ ਨੂੰ ਪਖੰਡ ਨਹੀਂ ਭਾਉਂਦਾ। ਹਾਂਜੀ, ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਗਾਤੀ ਲੂਟੇ। ਇਹ ਲੁੱਟੇ ਗਏ ਤੁਸੀਂ ਲੋਕੋ, ਤੁਹਾਨੂੰ ਜਮ ਲੁੱਟ ਲੈਣਗੇ। ਤੇ ਨਿਰਬਾਣ ਕੀਰਤਨ ਗਾਓ, ਅੰਮ੍ਰਿਤ ਵੇਲੇ ਗੁਰੂ ਰੱਬ ਦਾ ਕੀਰਤਨ ਕਰਿਆ ਕਰੋ। ਕੀਰਤਨ ਗਾਓ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਜੇ ਤੇ ਛੁੱਟਣਾ ਤੇ ਕਰਮ ਧਰਮ ਪਖੰਡ ਛੱਡ ਦਿਓ ਤੇ ਰੱਬ ਦਾ ਕੀਰਤਨ ਕਰੋ, ਤੇ ਨਹੀਂ ਤੇ ਫਿਰ ਜੋ ਤੁਸੀਂ ਪਏ ਕਰਦੇ ਇਹਦੀ ਕੋਈ ਕੀਮਤ ਨਹੀਂ ਹੈ।
ਨੂੰ ਭੁੱਲ ਚੁੱਕੇ ਆ ਤੇ ਫਿਰ ਰੱਬੀ ਕਾਰਾਂ ਦੀ ਮਾਰ ਤੇ ਫਿਰ ਪੈਣੀ ਪੈਣੀ ਹੈ। ਗੁਰੂ ਕਿਰਪਾ ਕਰੇ, ਮੁਸ਼ਕਲ ਤਾਂ ਬੜੀ ਬਣਦੀ ਆ, ਪਰ ਕੀ ਕੀਤਾ ਜਾਵੇ ਇਸ ਕਾਦਰ ਦੇ ਅੱਗੇ।